ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਹਾਜ਼ਰ ਆ ਇਸ ਟਾਈਮ ਮੈਂ ਮੋਗੇ ਜ਼ਿਲ੍ਹੇ ਦੇ ਪਿੰਡ ਭਲੂਰ ਦੇ ਵਿੱਚੋਂ। ਭਲੂਰ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਆ, ਤੇ ਭਲੂਰ ਤੋਂ ਜਦੋਂ ਆਪਾਂ ਸਮਾਲਸਰ ਵਾਲੀ ਸਾਈਡ ਨੂੰ ਜਾਂਦੇ ਆ, ਉਹ ਸੜਕ ਦੇ ਉੱਤੋਂ ਇੱਕ ਡੇਮਰੂ ਨੂੰ ਸੜਕ ਪਾੜਦੀ ਆ ਮਿੱਤਰੋ, ਤੇ ਉਸ ਸੜਕ ਦੇ ਉੱਤੇ ਬਾਈ ਦਾ ਘਰ ਆ ਬਾਹਰ ਖੇਤਾਂ ਦੇ ਵਿੱਚ। ਤਿੰਨ ਗਾਵਾਂ, ਤਿੰਨੇ ਗਾਵਾਂ ਮਿੱਤਰੋ ਗੱਬਣਾ, ਇੱਕ ਥੋੜਾ ਬਹੁਤਾ ਦੁੱਧ ਦਿੰਦੀ ਆ, ਡਰਾਈ ਦੇ ਉੱਤੇ ਆ। ਕੁਝ ਕੁ ਟਾਈਮ ਇਹਨਾਂ ਦੇ ਬਾਕੀ ਆ, ਕਿਸੇ ਦੇ 2 ਮਹੀਨੇ ਬਾਕੀ ਆ, ਕਿਸੇ ਦੇ 2.5 ਮਹੀਨੇ ਬਾਕੀ ਆ, ਇੱਕ ਥੋੜੀ ਜਿਹੀ ਵੱਧ ਟਾਈਮ ਦੀ ਕੱਚੀ ਆ ਤੇ ਉਹਦਾ ਭਾਅ ਵੀ ਲੋਟ ਆ। ਸਾਰੇ ਜਾਨਵਰ ਤੁਹਾਨੂੰ ਸਾਂਭਣਗੇ, 2 ਰੁਪਈਏ ਦੇਣ ਵਾਲੇ ਹੋਣਗੇ। ਇਹ ਪਹਿਲਾਂ ਦੱਸ ਦਿੰਦਾ, ਜਿਹੜਾ ਜਾਨਵਰ ਤਿਆਰ ਕਰਦਾ, ਜਿਹੜਾ ਬੰਦਾ ਤੋਕੜ ਗੱਭਣ ਲੈ ਕੇ ਪਸ਼ੂ ਤਿਆਰ ਕਰਦਾ, ਉਹਦੇ ਲਈ ਵੀਡੀਓ ਕੰਮ ਦੀ ਆ। ਆਓ ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਨਾਮ ਗੁਰਮੀਤ ਸਿੰਘ ਜੀ।
ਠੀਕ ਹੈ ਵੀਰੇ। ਅੱਛਾ, ਆਪਣਾ ਘਰ ਤਾਂ ਡੇਮਰੂ ਵਾਲੀ ਸੜਕ ਤੇ ਆ ਗਿਆ ਹਨਾ?
ਹਾਂਜੀ ਵੀਰ ਜੀ।
ਤੇ ਉੱਥੋਂ ਦਾ ਕਿਲੋ 1.5 ਕਿਲੋਮੀਟਰ ਪੈ ਜਾਂਦਾ ਹੋਊਗਾ ਪਿੰਡ ਤੋਂ ਕਿ?
ਪਿੰਡ ਤੋਂ 2 ਕਿਲੋਮੀਟਰ ਪੈ ਜਾਂਦਾ ਵੀਰੇ।
2 ਕਿਲੋਮੀਟਰ, ਠੀਕ ਆ। ਅੱਛਾ ਵੱਡੇ ਬਾਈ, ਜਿਹੜੀ ਕਾਲੀ ਗਾਂ ਆਪਣੀ, ਇਹ ਕਿੰਨੇ ਚਿਰ ਦੀ ਗੱਭਣਾ ਵੀਰੇ?
ਹਾਂਜੀ, ਇਹ 8 ਮਹੀਨੇ ਪੂਰੇ ਹੋ ਗਏ, 9ਵਾਂ ਸਟਾਰਟ 7 ਤਰੀਕ ਨੂੰ 9ਵਾਂ ਮਹੀਨਾ ਲੱਗ ਜੂ।
7 ਤਰੀਕ ਨੂੰ 9ਵਾਂ ਮਹੀਨਾ ਲੱਗ ਜਾਊਗਾ।
ਹਾਂਜੀ,
ਅੱਛਾ ਵੀਰੇ, ਥਣ ਥੁਣ ਪਾਸ ਆ, ਓਕੇ ਜਮਾਂ?
ਫੁੱਲ ਗਾਰੰਟੀ ਹੈ ਜੀ।
ਠੀਕ ਆ ਵੀਰੇ। ਅੱਛਾ, ਕਿੰਨਵਾਂ ਸੂਆ ਸੂਣਾ ਇਹਨੇ ਵੀਰੇ?
ਇਹਨੇ ਤੀਜਾ ਸੂਆ ਸੂਣਾ ਵੀਰ ਜੀ।
ਠੀਕ ਆ, ਤੋਰੀਂ ਵੀਰੇ ਕੱਢੀਂ ਬਾਹਰ ਨੂੰ। ਅੱਛਾ ਵੀਰੇ, ਕੀ ਰੇਟ ਰਹੂਗਾ ਇਹਦਾ ਦੇਣ ਲੈਣ ਵਾਲਾ ਬਾਈ?
ਇਹਦਾ ਰੇਟ ਵੀਰ ਜੀ 34,000 ਰੁਪਏ ਜੀ। ਮਾਨਤਾਨ ਕਰ ਦਾਂਗੇ।
34,000 ਰੁਪਿਆ। ਠੀਕ ਆ ਬਾਈ। ਲੈ ਮਿੱਤਰੋ, 34,000 ਰੁਪਿਆ ਡਿਮਾਂਡ ਆ, ਮਾਣ ਤਾਣ ਹੋ ਜਾਊਗਾ। ਲੇਵੇ ਭਾਂਡੇ ਦੀ ਚੰਗੀ ਤਿਆਰੀ ਕਰਦੀ ਹੋਊਗੀ ਗਾਂ, ਕ੍ਰੋਸ ਦੇ ਵਿੱਚ ਪੈਂਦੀ ਆ ਮਿੱਤਰੋ, ਸੋਹਣੀ ਤਿਆਰ ਹੁੰਦੀ ਹੋਊਗੀ। ਲਿਓ ਵੀਰੇ, 8ਵਾਂ ਮਹੀਨਾ ਇਹਨੂੰ ਜਿਹੜਾ ਕੰਪਲੀਟ ਹੋ ਗਿਆ ਵੀਰੇ।
ਹਾਂਜੀ, ਇਹਨੂੰ 7 ਤਰੀਕ ਨੂੰ ਲੱਗਣਾ 9ਵਾਂ ਮਹੀਨਾ।
ਕਿੰਨੀ ਤਰੀਕ ਤੋਂ ਲੱਗ ਗਿਆ ਇਹਨੂੰ 9ਵਾਂ ਮਹੀਨਾ? 7 ਤਰੀਕ ਨੂੰ 9ਵਾਂ ਮਹੀਨਾ ਲੱਗਣਾ ਆ।
ਹਾਂਜੀ, ਜਿਹੜੀ ਲੰਘ ਲੱਗਣੀ ਆ ਆਉਣੀ ਆ,
ਜਿਹੜੀ ਲੰਘ ਕੇ ਗਈ ਕਿ ਜਿਹੜੀ ਅਗਲੀ ਆਉਣੀ ਆ? ਠੀਕ ਆ ਬਾਈ। ਮੰਨ ਲਾ ਵੀ 9ਵਾਂ ਮਹੀਨਾ ਲੱਗਣ ਦੇ ਵਿੱਚ ਹਜੇ 10 ਕੁ ਦਿਨ ਰਹਿ ਗਏ।
8ਵਾਂ 10 ਕੁ ਦਿਨ ਬਾਕੀ ਆ।
ਹਾਂ, 5-7 ਦਿਨ ਬਾਕੀ ਆ। 10 ਹੋਰ ਲਾ ਲਓ ਤੁਸੀਂ, 4 ਕੁ ਦਿਨ ਇਹ, 2 ਦਿਨ, ਹਾਂ 10-11 ਦਿਨਾਂ ਨੂੰ ਲੱਗ ਜੂਗਾ।
ਹਾਂਜੀ,
ਲੈ ਮਿੱਤਰੋ, ਮਹੀਨਾ ਡੇਢ ਮਹੀਨਾ ਤੁਹਾਨੂੰ ਪੱਠੇ ਪਾਉਣੇ ਪੈਣੇ ਆ, ਕਮਾਈ ਸੋਹਣੀ ਦੇ ਜੂਗੀ ਤਿਆਰ ਕਰਕੇ ਗਾਂ, ਜਿਹੜੇ ਭਰਾ ਕੱਚੀਆਂ ਗਾਈਆਂ ਲੈ ਕੇ ਸਾਂਭਦੇ ਆ, ਕਿਉਂਕਿ ਹਜੇ 34,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਵੀ ਹੋ ਜਾਣਾ ਵਾ। ਲਿਬਾਸ ਵੇਖੋ ਬੈਡ ਦੇ ਲੇਵੇ ਦਾ, ਬਹੁਤ ਸੋਹਣਾ ਲਿਬਾਸ ਆ, ਬਹੁਤ ਚੰਗੀ ਤਿਆਰੀ ਕਰਦੀ ਹੋਊਗੀ। ਅੱਛਾ ਵੀਰੇ, ਲਾਲ ਰੰਗ ਦੀ ਵਹਿੜ ਆ ਜਿਹੜੀ ਬਾਈ, ਦੋ ਤੀਜੇ ਸੂਏ ਸੂਣਾ ਇਹਨੇ ਵੀ।
ਇਹ ਵੀ ਵੀਰੇ ਤੀਜੇ ਸੂਏ ਸੂਣੀ ਆ। ਹਾਂਜੀ, ਇਹ ਵੀਰ ਜੀ 4 ਮਹੀਨੇ ਦੀ ਗੱਭਣ ਆ।
ਇਹ ਕਿੰਨੇ ਚਿਰ ਦੀ ਗੱਭਣ ਹੋ ਗਈ? 4 ਮਹੀਨਿਆਂ ਦੀ ਗੱਭਣ ਆ। ਠੀਕ ਆ ਬਾਈ, ਇਹਦਾ ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ ਰੇਟ ਵੀਰੇ 14,000 ਰੁਪਇਆ।
ਠੀਕ ਆ, ਮਾਣ ਤਾਣ ਹੋ ਜੂ ਇਹਦਾ ਵੀ ਬਾਈ?
ਹਾਂਜੀ ਵੀਰੇ, ਹੋ ਜੂਗਾ।
ਠੀਕ ਹੈ ਨਾ ਮਿੱਤਰੋ, ਜਿਹੜੇ ਭਰਾ ਨੇ ਥੋੜੇ ਪੈਸੇ ਲੈ ਕੇ ਗਾਂ ਤਿਆਰ ਕਰਨੀ, ਉਹਦੇ ਲਈ ਇਹ ਆ ਗਈ ਆ ਮਿੱਤਰੋ, 14,000 ਰੁਪਈਆ ਡਿਮਾਂਡ ਆ ਇਹਦੀ। ਇਹ 4 ਮਹੀਨਿਆਂ ਦੀ ਗੱਭਣ, ਦੁੱਧੋਂ ਹਟੀ ਹੋਈ ਹੈ ਵੀ ਮਿੱਤਰੋ, ਕਿਉਂਕਿ ਦੁੱਧੋਂ ਕਈ ਵਾਰੀ ਪਸ਼ੂ ਆਪਣਾ ਇਹ ਹੁੰਦਾ ਵੀ ਫਰਾਕਲ ਫਰੂਕਲ ਹੋ ਜਾਂਦਾ, ਮਤਲਬ ਰਿਪੀਟ ਦੇ ਵਿੱਚ ਆ ਜਾਂਦਾ, ਰਿਪੀਟ ਦੇ ਵਿੱਚ ਆਉਣ ਦੇ ਕਾਰਨ ਫਿਰ ਉਹ ਦੁੱਧੋਂ ਹਟਿਆ ਹੁੰਦਾ ਤੇ ਉਹ ਕਈ ਵਾਰੀ ਪ੍ਰਮਾਤਮਾ ਵੱਲੋਂ ਜਾਗ ਲੱਗਣ ਦੇ ਨਾਲ ਰਹਿ ਜਾਂਦਾ ਹੁੰਦਾ, ਤੇ ਉਹ ਕਾਰਨ ਕਰਕੇ ਗੱਭਣ ਹੋਈ ਹੋਈ ਹੈ ਕਰਮਾਂ ਵਾਲੀ, ਉਵੇਂ ਨਹੀਂ ਕੋਈ ਚੱਕਰ ਹੈਗਾ ਵੈੜ ਨੂੰ।
ਦਰਮਿਆਨੇ ਸਾਈਜ਼ ਦੇ ਵਿੱਚ ਆ, 14,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਬਾਕੀ।
ਥਣਾਂ ਦੀ ਫੁੱਲ ਗਾਰੰਟੀ ਆ।
ਓਕੇ ਵੀਰੇ। ਅੱਛਾ ਬਈ, ਇਹ ਡੱਬੀ ਗਾਂ ਦੇ ਬਾਰੇ ਦੱਸੀ ਵੀਰੇ।
ਵੀਰ ਜੀ, ਇਹ 25 ਤਰੀਕ ਨੂੰ 8ਵਾਂ ਮਹੀਨਾ ਸਟਾਰਟ ਹੋ ਗਿਆ ਜੀ।
25 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਸਟਾਰਟ ਹੋ ਗਿਆ।
1.5 ਤੋਂ 2 ਕਿਲੋ ਦੁੱਧ ਹੈਗਾ ਜੀ।
ਹੁਣ ਵੀ ਪਹਿਲਾਂ ਥਣ ਪਾਸ ਕਰਾਉਂਦੀ ਹੈ।
ਹਾਂਜੀ, ਥਣ ਪਾਸ ਕਰਾਉਂਦੀ ਆ।
ਠੀਕ ਆ ਬਾਈ। ਅੱਛਾ ਵੀ ਇਹਨੂੰ 25 ਤਰੀਕ ਤੋਂ 8ਵਾਂ ਮਹੀਨਾ ਲੱਗ ਗਿਆ।
ਹਾਂਜੀ।
ਮੰਨ ਲਓ ਤੇ 8 ਮਤਲਬ 2 ਕੁ ਮਹੀਨੇ ਹਾਂ, ਠੀਕ ਆ।
2 ਮਹੀਨੇ ਰਹਿ ਗਏ ਆ ਜੀ। ਤੇ ਇਹਦਾ ਦੁੱਧ ਦੀ ਗਾਰੰਟੀ 20 ਪਲੱਸ ਹੋਊਗੀ।
ਠੀਕ ਆ ਬਾਈ, 20 ਤੋਂ ਬਾਹਰ ਦਿੰਦੀ ਆ ਇਹ।
ਹਾਂਜੀ।
ਠੀਕ ਆ ਬਾਈ, ਲੇਵਾ ਭਾਂਡਾ ਹੀ ਬਹੁਤ ਆ ਨਾ ਯਾਰ,
ਨਾੜਾਂ ਨੂੜਾਂ ਬਹੁਤ ਵੱਡੀਆਂ ਵੇਖ ਲਓ।
ਬਾਕੀ ਪਲੀ ਪੁਲੀ ਬਹੁਤ ਆ ਹਨਾ।
ਹਾਂਜੀ, ਵੱਡੇ ਕੱਦ ਕਾਠ ਵਾਲੀ ਆ।
ਅੱਛਾ, ਸੂਆ ਇਹ ਵੀ ਤੀਜਾ ਹੀ ਸੂੰਦੀ ਆ?
ਹਾਂਜੀ, ਇਹ ਵੀ ਤੀਜੇ ਸੂਏ ਸੂੰਦੀ ਆ।
ਠੀਕ ਆ ਵੀਰੇ। ਅੱਛਾ, ਇਹਦਾ ਰੇਟ ਬਾਈ?
ਇਹਦਾ ਰੇਟ ਵੀਰੇ 35,000 ਰੁਪਏ।
35,000 ਰੁਪਏ, ਮਾਣ ਤਾਣ ਇਹਦਾ ਵੀ ਹੋ ਜੂ ਬਾਈ?
ਹਾਂਜੀ, ਕਰ ਦਾਂਗੇ।
ਜੇ ਕੋਈ ਅੱਜ ਕਾਲੀ ਗਾਂ ਤੇ ਡੱਬੀ ਦੋਵੇਂ ਜੋੜਾ ਲੈਣਾ ਹੋਵੇ, ਖੁੱਲਾ ਕਰ ਦੇਂਗਾ ਮਾਨ?
ਖੁੱਲਾ ਕਰ ਦਾਂਗੇ ਜੀ।
ਠੀਕ ਆ ਬਾਈ। ਲੈ ਮਿੱਤਰੋ, ਜੇ ਤੁਸੀਂ ਜੋੜਾ ਖਰੀਦਦੇ ਆ, ਜੋੜੇ ਦੇ ਵਿੱਚੋਂ ਮਾਣ ਤਾਣ ਬਾਈ ਹੁਣੀ ਖੁੱਲਾ ਕਰ ਦੇਣਗੇ। ਵੀਰੇ ਨੰਬਰ ਲੈਣ, ਵੀਰੇ ਨੰਬਰ ਦੱਸੀ ਕਰਾ ਦੀ।
8196877831।
ਇੱਕ ਵਾਰੀ ਹੋਰ ਬੋਲ ਦੀ ਵੀਰੇ।
8196877831।
ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਗੱਲ ਤੇ ਬਾਤ। ਪਿੰਡ ਭਲੂਰ ਆ, ਮੋਗੇ ਤੋਂ ਪੈਂਦਾ ਬਾਈ 23 ਕਿਲੋਮੀਟਰ ਦੂਰ ਆ ਤੇ ਮੇਰੇ ਪਿੰਡ ਮਸ਼ਹੂਰ ਆ ਮਿੱਤਰੋ, ਕਿਉਂਕਿ ਬਹੁਤ ਵੱਡਾ ਨਾਮ ਆ ਭਲੂਰ ਪਿੰਡ ਦਾ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਤਿੰਨ ਗਾਵਾਂ, ਤਿੰਨੇ ਗੱਬਣਾ, ਦੁੱਧੋਂ ਡਰਾਈ। ਧੰਨਵਾਦ।